ਜਿਹੜੀ ਸ਼ਰਮਾ ਜੀ ਲੁੱਟ ਦੀ ਵਾਰਦਾਤ ਹੁੰਦੀ ਹੈ, ਉਹ ਇੱਥੋਂ ਕਿਹੜੀ ਜਗ੍ਹਾ ਤੇ ਹੋਈ ਹੈ?
हाँ हाँ, वो जरा दुकान है जी मिस्त्री की, वो जहाँ पर कार खड़ी है, जस्ट उसके सामने दूसरी तरफ कार खड़ी है, कारा रुकियां थी दोनों।
ਅੱਛਾ। ਹੂੰ। ਜੇ ਕਿਸੇ ਤੋਂ ਹੱਥਾਪਾਈ ਕਰਾਂਗੇ ਆਪਾਂ ਜਾਂ ਲੁੱਟ ਖੋਹ ਕਰਾਂਗੇ ਤਾਂ ਉੱਥੇ ਰੌਲਾ ਵੀ ਪਊਗਾ। ਤਾਂ ਇੱਧਰ ਘਰ ਆ ਗਏ, ਇੱਧਰ ਵਰਕਸ਼ਾਪ ਆ ਗਈ, ਕਿਸੇ ਨੂੰ ਕੁਝ ਨਹੀਂ ਪਤਾ ਕਿਉਂਕਿ ਕਹਾਣੀ ਬਣਾਈ ਬਾਅਦ ਚ ਜਾਂਦੀ ਹੈ। ਇੱਥੇ ਆ ਕੇ ਉਹ ਆਪਸ 'ਚ ਲੜਨ ਲੱਗ ਜਾਂਦੇ ਆ। ਕੋਈ ਪਿੱਛੇ ਤੋਂ ਵਿਆਹ ਤੋਂ ਆਉਂਦੇ ਕੋਈ ਗੱਲਬਾਤ ਹੋਈ ਹੋਣੀ ਹੈ, ਕਿਉਂਕਿ ਜਿਹੜਾ ਲੜਕਾ ਉਹਦੀ ਦਾਰੂ ਪੀਤੀ ਹੋਈ ਸੀ। ਲੜਦੇ ਉਹ ਗੱਡੀ 'ਚੋਂ ਥੱਲੇ ਉਤਰੇ ਆਉਂਦੇ ਤੇ ਪਿੱਛੋਂ ਵਾਲੀਬਾਲ ਦੀ ਕੋਈ ਟੀਮ, ਜੋ ਵਾਲੀਬਾਲ ਖੇਡਦੇ ਹੁੰਦੇ ਆ ਮੁੰਡੇ, ਉਹ ਵਾਪਸ ਆ ਰਹੇ ਹੁੰਦੇ ਤੇ ਉਹ ਇੱਥੇ ਗੱਡੀ ਰੋਕ ਲੈਂਦੇ ਆ ਕਿ ਇੱਕ ਔਰਤ ਨਾਲ ਕੋਈ ਬੰਦਾ ਹੈ ਜਿਹੜਾ ਉਹ ਝਗੜ ਰਿਹਾ ਹੈ, ਕਿਉਂਕਿ ਇਨਸਾਨੀਅਤ ਹੈ, ਇਹ ਕਰਨਾ ਚਾਹੀਦਾ ਵੀ ਆਪਾਂ ਵੀ ਕਰਦੇ ਆ ਜੇ ਕੋਈ ਰਾਤ ਬਰਾਤੇ ਇਹੋ ਜਿਹੀ ਗੱਲ ਹੁੰਦੀ ਹੈ। ਤਾਂ ਉਲਟਾ ਇਹ ਦੋਨੇ ਜਣੇ ਮੁੰਡਾ ਕੁੜੀ ਉਹਦੇ ਗਲ ਪੈ ਜਾਂਦੇ ਆ। ਤਾਂ ਉਹ ਇੱਕ ਖਿਡਾਰੀ ਬੰਦੇ ਸੀ, ਉਹਨਾਂ ਨੂੰ ਮਸਲਾ ਵੀ ਸਮਝ ਆ ਗਿਆ ਕਿ ਇਹਨਾਂ ਦਾ ਕੋਈ ਯਾਰ ਆਪਦਾ ਪਰਿਵਾਰਕ ਹੈ, ਆਪਾਂ ਕਿਉਂ ਬਾੜ ਚ ਬੋਹੀਆ ਤੜਾਈਏ। ਤਾਂ ਉਹ ਬੰਦੇ ਗੱਡੀ 'ਚ ਬੈਠਦੇ ਆ ਤੇ ਚਲੇ ਜਾਂਦੇ ਆ। ਤੇ ਇਹਨਾਂ ਨੇ ਇੱਕ ਡਰਾਮਾ ਦੇਖੋ ਖੇਡਿਆ, ਆਪਦਾ ਮੋਬਾਈਲ ਕੱਢਦੇ ਆ ਤੇ ਭੱਜੇ ਜਾਂਦੇ ਦੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ ਗੋਨਿਆਣਾ ਸਾਈਡ ਨੂੰ, ਕਿਉਂਕਿ ਉਹ ਇੱਕ ਬੰਦਾ ਭੱਜ ਕੇ ਗੱਡੀ ਚੜ੍ਹ ਰਿਹਾ ਆਪਦੀ ਅਰਟਿਕਾ 'ਚ। ਤਾਂ ਸਿਉਣਾ ਵੀ ਦੇਖੋ ਦੱਸਿਆ ਕਿ ਅਠਾਰਾਂ ਅਠਾਰਾਂ ਤੋਲੇ ਦੀਆਂ ਚੂੜੀਆਂ, ਪਤਾ ਨਹੀਂ। ਤਾਂ ਹੁਣ ਇਹਦੇ 'ਚ ਉਹ ਇਹ ਸ਼ੋਅ ਕਰਨਾ ਚਾਹੁੰਦੇ ਸੀ ਵੀ ਅਸੀਂ ਬਹੁਤ ਅਮੀਰ ਲੱਗਾਂਗੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਲੱਗੂਗਾ ਕਿ ਐਨ ਆਰ ਆਈਆਂ ਕੋਲੇ ਬੜਾ ਪੈਸਾ ਹੈ। ਪਤਾ ਨਹੀਂ ਪੰਜਾਬ ਦੇ ਅਕਸ ਨੂੰ ਖਰਾਬ ਕਰਨਾ ਚਾਹੁੰਦਾ। ਤਾਂ ਤੀਜੀ ਗੱਲ ਇਹਨਾਂ ਨੇ ਵਿੱਚ ਜਿਹੜੀ ਕਹੀ ਕਿ ਪਿਸਟਲ ਹੈ ਜਿਹੜਾ ਉਹ ਸਾਡੀ ਕੰਨਪੱਟੀ ਤੇ ਲਾਇਆ ਭਾਈ ਇੱਕ ਮੁੰਡੇ ਨੇ। ਤਾਂ ਮੈਂ ਦੋਸਤੋ ਤੁਹਾਨੂੰ ਸਾਫ਼ ਕਰ ਦਿਆਂ ਕਿ ਜਦੋਂ ਕੋਈ ਅਸਲੇ ਦਾ ਮਾਮਲਾ ਆਉਂਦਾ ਨਾ, ਤਾਂ ਸੀਆਈ ਸਟਾਫ ਕੁੱਟ-ਕੁੱਟ ਕੇ ਬੰਦਾ ਦੂਹਰਾ ਕਰ ਦਿੰਦੀ ਹੈ। ਤਾਂ ਹੋ ਸਕਦਾ ਜੇ ਇਹਨਾਂ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਪਹਿਲਾਂ ਪੈ ਜਾਂਦਾ ਤਾਂ ਪੁਲਿਸ ਨੇ ਉਹ ਬੰਦੇ ਕੁੱਟ-ਕੁੱਟ ਕੇ ਮਰਨ ਵਾਲੇ ਕਰ ਦੇਣੇ ਸੀ ਤੇ ਉਹਨਾਂ ਦਾ ਭਵਿੱਖ ਹੈ ਜਿਹੜਾ ਉਹ ਤਾਰ-ਤਾਰ ਕਰ ਦੇਣਾ ਸੀ। ਹੁਣ ਇਹਦੇ 'ਚ ਮੈਂ ਦੋ ਤਿੰਨ ਗੱਲਾਂ ਹੋਰ ਐਡ ਕਰ ਦਿਆਂ ਤੁਹਾਡੀਆਂ। ਨੰਬਰ ਇੱਕ ਤਾਂ ਇਹ ਵੀ ਸਾਡੇ ਕੋਲੇ ਗੱਲ ਆਈ ਹੈ, ਹਜੇ ਅਸੀਂ ਪੁਸ਼ਟੀ ਨਹੀਂ ਕਰਦੇ, ਕਿ ਇਹ ਕੁੜੀ ਦਾ ਪਹਿਲਾਂ ਕੋਈ ਗਾਉਣ ਵਾਲਾ ਵੀ ਜਿਹੜਾ ਹੈਗਾ ਸਿਸਟਮ ਰਿਹਾ ਹੈ ਕਿਸੇ ਨਾਮਵਰ ਕਲਾਕਾਰ ਨਾਲ। ਤਾਂ ਜਦੋਂ ਉਹਨੂੰ ਪੁੱਛਿਆ ਗਿਆ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ, ਤਾਂ ਉਹਦਾ ਜਵਾਬ ਸੀ ਕਿ ਮੈਨੂੰ ਭਾਈ ਲੋਕਾਂ ਨੇ ਕਹਿਤਾ ਕਿ ਜੇ ਤੂੰ ਐਂ ਵਾਹਵਾ ਸਿਉਣਾ ਲਿਖਾ ਦੇਂਗੀ ਜਾਂ ਇਸ ਤਰ੍ਹਾਂ ਕਹੇਂਗੀ ਤਾਂ ਸ਼ਾਇਦ ਜਿਹੜਾ ਹੈਗਾ ਕਾਰਵਾਈ ਤੇਰੀ ਛੇਤੀ ਹੋ ਜਾਊਗੀ।
ਇੱਥੇ ਬਈ ਨਾ ਜਦੋਂ ਰਾਤ ਨੂੰ ਮਤਲਬ ਵੀ ਉਹ ਗੱਡੀ ਲੈ ਕੇ ਇੱਧਰ ਆਏ ਹਨਾ, ਇੱਥੇ ਪਤਾ ਨਹੀਂ ਹਣੀ ਕਹਿੰਦੇ ਛਾਲੀ, ਇਹ ਰਾਤ ਦੀ ਹੈ ਬਈ।
ਇਹ ਘਟਨਾ ਦੁਪਹਿਰ ਦੀ ਰਾਤ ਦੀ ਹੈ? ਰਾਤ ਦੇ ਸਾਢੇ ਦਸ ਹੈ।
ਹਾਂ, ਉਹ ਜਿਹੜੇ ਉੱਥੇ ਘਰ ਵਾਲੇ ਸੀਗੇ, ਉਹ ਕਹਿੰਦੇ ਜਦੋਂ ਮਤਲਬ ਵੀ ਰੌਲਾ ਜਿਹਾ ਪੈਣ ਲੱਗ ਗਿਆ, ਉਹ ਕਹਿੰਦਾ ਉਹ ਦੂਜੇ ਘਰ ਵਾਲੇ ਨੂੰ ਫੋਨ ਕੀਤਾ ਵੀ ਰੌਲਾ ਜਿਹਾ ਪਈ ਜਾਂਦਾ ਗਾ, ਤੇ ਉਹ ਅਗਲਾ ਫਿਰ ਬਾਹਰ ਨਹੀਂ ਨਿਕਲਦਾ ਵੀ ਰਾਤ ਦਾ ਟਾਈਮ ਆ, ਡਰਦੇ ਹੈਗੇ।
ਹੂੰ ਹੂੰ
ਇੱਥੇ ਸਾਡੇ ਬੰਦੇ ਹੁੰਦੇ ਹੈਗੇ ਆਪਣੇ, ਉਹ ਮਤਲਬ ਵੀ ਬਾਹਰ ਆਏ ਜਦੋਂ ਕੈਮਰੇ ਲੱਗੇ ਹੋਏ ਆ ਇੱਥੇ, ਉਹਨਾਂ ਨੇ ਦੇਖਿਆ, ਪਰ ਉਧਰ ਮਤਲਬ ਵੀ ਨਹੀਂ ਗਿਆ ਕੋਈ ਵੀ।
ਹੂੰ ਹੂੰ
ਇੱਕ ਬੰਦਾ ਸੀਗਾ ਮੈਨੂੰ ਲੱਗਦਾ ਸ਼ਾਇਦ ਇੱਥੇ, ਤੇ ਉਹ ਮਤਲਬ ਦੂਸਰੇ ਦਿਨ ਇੱਥੇ ਪੁਲਿਸ ਆਈ ਹੈਗੀ ਤੇ ਕਹਿੰਦੇ ਵੀ ਲੁੱਟ ਖੋਹ ਹੋ ਗਈ, ਤੇ ਬਾਅਦ ਦੇ ਵਿੱਚ ਵੀਡੀਓ ਵਾਇਰਲ ਹੁੰਦੀ ਮਤਲਬ ਉਹਨਾਂ ਬੰਦਿਆਂ ਕੋਲ ਕਹਿੰਦੇ ਗਈ, ਤਾਂ ਉਹ ਮਤਲਬ ਵੀ ਸਿੱਧਾ ਇੱਥੇ ਆਏ ਤੇ ਉਹਨਾਂ ਨੇ ਦੱਸਿਆ ਵੀ ਕਹਿੰਦੇ ਵੀ ਇਸ ਤਾਂ ਜਦੋਂ ਮਤਲਬ ਇੱਥੇ ਛਾਲੀ ਕਰਨ ਲੱਗੇ ਵੀ ਕਹਿੰਦੇ ਮੁਸੀਬਤ 'ਚ ਹੋਣਗੇ ਮਤਲਬ ਵੀ ਨਾਲ ਔਰਤ ਆ ਗਈ, ਤੇ ਉਹਨੂੰ ਮਤਲਬ ਜਾ ਕੇ ਪਿੱਛੇ ਉਹਨੇ ਮਤਲਬ ਤਾਂ ਗਾਲਾਂ ਗੂਲਾਂ ਕੱਢੀਆਂ, ਜਿਵੇਂ ਮਤਲਬ ਸੁਣਨ ਦੀ ਗੱਲ ਆਈ ਹੈਗੀ, ਤੇ ਫਿਰ ਆਪਸ ਵਿੱਚ ਲੜਾਈ ਹੋ ਗਈ ਤੇ ਉਹਨਾਂ ਨੇ ਕੁੱਟੇ ਕੱਟੇ ਤੇ
ਹੂੰ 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 ਮੰਨ ਲਾ ਚਾਲੀ ਕਿਲੋ ਚਾਲੀ ਤੋਲੇ ਸੋਨਾ ਲੈ ਗਈ ਤੇ ਬੁੜੀ ਨੇ ਸਮਾਰ ਕੇ ਚੀਕਾਂ ਨਹੀਂ ਮਾਰੀਆਂ ਉਹਦੇ ਹੈ।
ਹੈਂ ਹਾਂ ਉਹ ਫਿਰ ਫਿਰ ਉਹਨੇ ਦੱਸਿਆ, ਫਿਰ ਮਤਲਬ ਵੀ ਝੂਠ ਸੀਗਾ ਸਾਰਾ।
ਹੈਂ ਤੋਲ।
ਫਿਰ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਚੱਕ ਕੇ ਲੈ ਗਏ, ਚਾਰ ਸੌ ਵੀਹ ਦੇ ਵਿੱਚ ਪਰਚਾ ਪੁਰਚਾ ਪਾਤਾ ਖਣੀ।
ਦੋ ਤਿੰਨ ਦਿਨ ਪਹਿਲਾਂ ਤੁਸੀਂ ਇੱਕ ਖਬਰ ਵਾਇਰਲ ਹੁੰਦੀ ਦੇਖੀ ਹੋਣੀ ਹੈ ਕਿ ਇੱਕ ਐਨ ਆਰ ਆਈ ਜੋੜੇ ਤੋਂ ਰਾਤ ਨੂੰ ਚਾਲੀ ਤੋਲੇ ਸੋਨਾ ਜਿਹੜਾ ਉਹ ਖੋਇਆ ਜਾਂਦਾ ਹੈ। ਤੇ ਉਦੋਂ ਅਗਲੇ ਦਿਨ ਹੀ ਤੁਸੀਂ ਇੱਕ ਖਬਰ ਹੋਰ ਦੇਖੀ ਹੋਣੀ ਹੈ ਜੋ ਕੱਲ ਆਮ ਤੁਸੀਂ ਸੁਣੀ ਹੈ ਸਾਰੇ ਚੈਨਲਾਂ ਤੇ, ਕਿ ਇਹ ਇੱਕ ਮਹਿਜ ਡਰਾਮਾ ਰਚਿਆ ਗਿਆ ਸੀ ਇਸ ਐਨ ਆਰ ਆਈ ਜੋੜੇ ਵੱਲੋਂ। ਤਾਂ ਹੁਣ ਆਪਾਂ ਉਸ ਘਟਨਾ ਨਾਲ ਜੁੜੇ ਕੁਝ ਤੱਥ ਤੁਹਾਡੇ ਸਾਹਮਣੇ ਲਿਆਉਣ ਲੱਗੇ ਹਾਂ ਜੋ ਇਦੋਂ ਪਹਿਲਾਂ ਤੁਸੀਂ ਬਿਲਕੁਲ ਨਹੀਂ ਸੁਣੇ ਹੋਣਗੇ। ਘਟਨਾ ਇਹ ਸੀ ਕਿ ਜਾਗੋ ਤੋਂ ਆਪਦੀ ਭੂਆ ਦੇ ਮੁੰਡੇ ਦੇ ਵਿਆਹ ਦੀ ਜਾਗੋ ਤੇ ਆਈ ਹੁੰਦੀ ਹੈ ਇਹ ਕੁੜੀ, ਆਸਟ੍ਰੇਲੀਆ ਦੀ ਸਿਟੀਜ਼ਨ ਹੈ। ਤਾਂ ਆਪਣੇ ਪਤੀ ਨਾਲ ਜਾਗੋ ਦਾ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਜਾ ਰਹੀ ਹੁੰਦੀ ਹੈ, ਤਾਂ ਆਪਣੇ ਵਿਆਹ ਵਾਲੇ ਘਰ ਤੋਂ ਮਹਿਜ ਦੋ ਢਾਈ ਕਿਲੋਮੀਟਰ ਅੱਗੇ ਬੁਨਿਆਣਾ ਜੈਤੋ ਰੋਡ ਤੇ ਇਹ ਰਸਤੇ 'ਚ ਰੁਕਦੇ ਆ, ਇੱਕ ਦੂਜੇ ਨਾਲ ਲੜ ਰਹੇ ਹੁੰਦੇ ਆ। ਤਾਂ ਪਿੱਛੋਂ ਇੱਕ ਅਰਟਿਕਾ ਗੱਡੀ ਆ ਰਹੀ ਹੁੰਦੀ ਹੈ, ਦਸ ਸਾਢੇ ਦਸ ਦਾ ਸਮਾਂ ਸੀ ਰਾਤ ਦਾ। ਅਰਟਿਕਾ ਗੱਡੀ ਆ ਰਹੀ ਹੁੰਦੀ ਹੈ ਤਾਂ ਜਦੋਂ ਕੋਈ ਲੜ ਰਿਹਾ ਹੋਵੇ ਜਾਂ ਕਿਸੇ ਔਰਤ ਨਾਲ ਕੋਈ ਮਰਦ ਧੱਕਾ ਮੁੱਕੀ ਕਰਦਾ ਹੋਵੇ ਤਾਂ ਸੁਭਾਵਿਕ ਹੀ ਆਪਾਂ ਉੱਥੇ ਗੱਡੀ ਰੋਕ ਲੈਂਦੇ ਹਾਂ। ਉਹਨਾਂ ਨੇ ਵੀ ਇਹੀ ਕੀਤਾ, ਉਹਨਾਂ ਨੇ ਗੱਡੀ ਰੋਕੀ, ਉਹਨਾਂ ਨੂੰ ਸਮਝਾਉਣਾ ਚਾਹਿਆ ਤਾਂ ਉਹ ਦੋਨੇ ਰਲ ਕੇ ਇਹਨਾਂ ਦੀ ਗਲ ਪੈ ਜਾਂਦੇ ਆ। ਜਦੋਂ ਇਹਨਾਂ ਦੇ ਗਲ ਪੈ ਜਾਂਦੇ ਆ ਤਾਂ ਉਹਨਾਂ ਨੇ ਆਪਦੀ ਭਲਾਈ ਸਮਝੀ, ਉਹ ਉੱਥੋਂ ਗੱਡੀ 'ਚ ਬੈਠਦੇ ਆ ਤੇ ਜਾਂਦੇ ਆ। ਤੇ ਇਹ ਮੀਆਂ ਬੀਬੀ ਨੇ ਆਪਣਾ ਫੋਨ ਕੱਢਿਆ, ਜੋ ਇੱਕ ਛੋਟੀ ਜੀ ਵੀਡੀਓ ਕਲਿੱਪ ਤੁਸੀਂ ਦੇਖੀ ਹੈ ਕਿ ਗੱਡੀ ਮਗਰ ਇੱਕ ਬੰਦਾ ਭੱਜਿਆ ਜਾ ਰਿਹਾ ਹੈ। ਤਾਂ ਇਹਨਾਂ ਨੇ ਸ਼ੋਅ ਕੀਤਾ ਕਿ ਸਾਡੇ ਤੋਂ ਜਿਹੜੀ ਹੈਗੀ ਹੈ ਲੁੱਟ ਖੋਹ ਕੀਤੀ ਹੈ। ਹੁਣ ਇਹ 'ਚ ਕਈ ਤੱਥ ਨੋਟ ਕਰਨ ਵਾਲੇ ਆ ਦੋਸਤੋ। ਉਹਦੇ ਆਸੇ-ਪਾਸੇ ਇੱਕ ਵਰਕਸ਼ਾਪ ਹੈ ਉਸੇ ਘਟਨਾ ਦਾ ਸਥਲ ਤੇ, ਇੱਕ ਪਾਸੇ ਇੱਕ ਘਰ ਹੈ, ਕਿਉਂਕਿ ਜੇ ਲੁੱਟ ਖੋਹ ਹੋਈ ਹੁੰਦੀ, ਚੀਕ ਚਿਹਾੜਾ ਪਿਆ ਹੁੰਦਾ ਤਾਂ ਉਹਨਾਂ ਨੂੰ ਆਸੇ-ਪਾਸੇ ਵਾਲਿਆਂ ਨੂੰ ਪਤਾ ਹੁੰਦਾ, ਪਰ ਇਹ ਕਹਾਣੀ ਉਦੋਂ ਬਾਅਦ ਰਚੀ ਗਈ ਹੈ। ਹੁਣ ਜਿਹਦੀ ਏਡੀ ਲੁੱਟ ਹੋਈ ਹੋਵੇ ਉਹ ਥਾਣੇ ਜਾਂਦਾ, ਦਰਖਾਸਤਾਂ ਦਿੰਦਾ ਤੇ ਹਰੇਕ ਕੰਮ ਤੋਂ ਪਹਿਲ ਉਹ ਦਰਖਾਸਤ ਨੂੰ ਦੇਊਗਾ, ਪਰ ਨਹੀਂ, ਉਹ ਅਗਲੇ ਦਿਨ ਆਪਦੇ ਵਿਆਹ ਦੀ ਤਿਆਰੀ 'ਚ ਰੁੱਝਦੇ ਹੈ। ਪੁਲਿਸ ਦੁਆਰਾ ਤਫਤੀਸ਼ ਕੀਤੀ ਜਾਂਦੀ ਹੈ ਕਿ ਭਾਈ ਤੁਹਾਡਾ ਇੰਨਾ ਸੋਨਾ ਹੈ ਜਿਹੜਾ ਉਹ ਲੁੱਟਿਆ ਗਿਆ, ਤਾਂ ਪੁਲਿਸ ਦਾ ਕਹਿਣਾ ਇਹ ਰਿਹਾ ਕਿ ਇਹਨਾਂ ਨੂੰ ਵਿਆਹ ਦੀ ਬਾਹਲੀ ਕਾਹਲੀ ਸੀ, ਕੋਈ ਇਹਨਾਂ ਨੂੰ ਸੋਨੇ ਦਾ ਨਹੀਂ ਸੀ, ਵਿਆਹ ਦੀ ਬਾਹਲੀ ਕਾਹਲੀ ਸੀ। ਤਾਂ ਇੱਥੋਂ ਵੀ ਸ਼ੱਕ ਜਾਣਾ ਜਿਹੜਾ ਸੁਭਾਵਿਕ ਸੀ ਪੰਜਾਬ ਪੁਲਿਸ ਦਾ। ਉਸ ਤੋਂ ਬਾਅਦ ਉਹ ਜਿਹੜਾ ਬੰਦਾ ਸੀ ਉਹਦੇ ਨਾਲ, ਉਹ ਔਰਤ ਦੇ ਘਰਾਂ ਵਾਲਾ, ਉਹਦੇ ਗਲ 'ਚ ਚੇਨ ਪਾਈ ਹੋਈ ਸੀ ਇੱਕ ਸੋਨੇ ਦੀ ਮੋਟੀ। ਤਾਂ ਜੇ ਕੋਈ ਉਹਦੇ ਬ੍ਰੈਸਲੇਟ ਖੋਹੰਦਾ ਹੈ ਜਾਂ ਉਹਦਾ ਰਾਣੀ ਹਾਰ ਖੋਹੰਦਾ ਤਾਂ ਉਹਦੀ ਚੈਨ ਖੋਹਣੀ ਵੀ ਸੁਭਾਵਿਕ ਸੀ। ਤਾਂ ਤਫਤੀਸ਼ ਕੀਤੀ ਜਾਂਦੀ ਹੈ, ਪੁਲਿਸ ਤੇ ਜਾਂ ਸਰਕਾਰ ਤੇ ਵੀ ਸਵਾਲੀਆ ਚਿੰਨ੍ਹ ਖੜੇ ਹੁੰਦੇ ਆ ਕਿ ਇੱਥੋਂ ਕੋਈ ਰਾਤ ਨੂੰ ਸੇਫ ਹੀ ਹੈ ਨਹੀਂਗਾ, ਐਂ ਤਾਂ ਫਿਰ ਕੁੜੀਆਂ ਤਾਂ ਬਿਲਕੁਲ ਹੀ ਸੜਕ ਤੇ ਨਾ ਆਇਆ ਕਰਨ। ਤਾਂ ਜਦੋਂ ਤਫਤੀਸ਼ ਹੁੰਦੀ ਹੈ ਤਾਂ ਸਾਰਾ ਮਾਮਲਾ ਹੀ ਉਲਟ ਨਿਕਲਦਾ। ਉਹ ਮੁੰਡੇ ਵਾਲੀਬਾਲ ਦੇ ਪਲੇਅਰ ਸੀ, ਆਮ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ। ਉਹ ਪਹਿਲੇ ਸੱਦੇ ਤੇ ਹੀ ਪੁਲਿਸ ਕੋਲੇ ਹਾਜ਼ਰ ਹੁੰਦੇ ਆ। ਉਹ ਕਹਿੰਦੇ ਜੀ ਅਸੀਂ ਤਾਂ ਇਹੋ ਜਿਹਾ ਕੁਝ ਕਰਿਆ ਹੀ ਨਹੀਂਗਾ। ਇਹਦੇ ਵਿੱਚ ਕੁੜੀ ਇੱਕ ਹੋਰ ਗੱਲ ਕਹਿ ਕੇ ਜਾਂਦੀ ਹੈ ਕਿ ਇਹਨਾਂ ਕੋਲ ਤਿੰਨ ਪਿਸਤੌਲ ਸੀ। ਤਾਂ ਮੈਂ ਤੁਹਾਨੂੰ ਦੱਸ ਦਿਆਂ ਦੋਸਤੋ, ਜੇਕਰ ਪਿਸਤੌਲ ਦਾ ਮਾਮਲਾ ਕੋਈ ਕਿਸੇ ਦਾ ਸਾਹਮਣੇ ਆਉਂਦਾ ਨਾ, ਤਾਂ ਸੀਆਈ ਸਟਾਫ ਕੁੱਟ-ਕੁੱਟ ਕੇ ਬੰਦੇ ਦੂਰੇ ਕਰ ਦਿੰਦੀ ਹੈ, ਪਾੜ ਦਿੱਤੇ ਜਾਂਦੇ ਆ ਬੰਦੇ। ਤਾਂ ਇਹ ਵੀ ਵਧੀਆ ਗੱਲ ਹੀ ਮੰਨੀ ਜਾਂਦੀ ਹੈ ਕਿ ਪੰਜਾਬ ਪੁਲਿਸ ਨੇ ਬਹੁਤ ਵਧੀਆ ਢੰਗ ਨਾਲ ਜਿਹੜਾ ਹੈਗਾ ਤਫਤੀਸ਼ ਕੀਤੀ।
ਤਾਂ ਉਹ ਤੋਂ ਬਾਅਦ ਜਦੋਂ ਔਰਤ ਤੋਂ ਪੁੱਛਿਆ ਜਾਂਦਾ ਹੈ ਕਿ ਭਾਈ ਤੂੰ ਆਹ ਡਰਾਮਾ ਕਿਉਂ ਰਚਿਆ, ਤਾਂ ਉਹ ਕਹਿੰਦੀ ਜੀ ਮੈਨੂੰ ਆਸੇ-ਪਾਸੇ ਦੇ ਲੋਕਾਂ ਨੇ, ਜਿਵੇਂ ਆਪਾਂ ਆਮ ਕਹਿ ਦਿੰਦੇ ਆ ਕਿ ਤੂੰ ਆਹ ਵੀ ਲਿਖਾ ਦੇ, ਮੇਰੇ ਨਾਲ ਹੋਇਆ ਹੋਇਆ, ਤੇ ਮੈਂ ਉਹ ਕੀਤਾ। ਤਾਂ ਇੱਥੇ ਦੱਸਣਯੋਗ ਹੈ ਦੋਸਤੋ ਕਿ ਉਹਨਾਂ ਤੇ ਕਾਰਵਾਈ ਬਣਦੀ ਕਰਨੀ ਸੀਗੀ ਕਿ ਤੂੰ ਝੂਠੀ ਜਾਣਕਾਰੀ ਦਿੱਤੀ ਹੈ, ਪੁਲਿਸ ਦੇ ਜਿਹੜੇ ਹੈਗੇ ਆ ਹੱਥੀ ਥੜੇ ਪਾਤੇ ਜਾਂ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ। ਤਾਂ ਹੁਣ ਬਹੁਤ ਸਾਰੇ ਸੋਚਦੇ ਹੋਣਗੇ ਕਿ ਹੁਣ ਉਹ ਆਸਟ੍ਰੇਲੀਆ ਨਹੀਂ ਜਾ ਸਕੂਗੀ ਕਿਉਂਕਿ ਉੱਥੇ ਤਾਂ ਪਰਚਾ ਹੋ ਗਿਆ। ਪਰ ਉੱਤੇ ਪਰਚਾ ਦੇਖੋ ਕਿੱਡਾ ਛੋਟਾ ਹੋਇਆ, ਇੱਕ ਸੌ ਸੱਤ ਇੱਕ ਸੌ ਇਕਵੰਜਾ ਦਾ ਪਰਚਾ ਕਹਿ ਲਈਏ ਆਪਾਂ, ਗਲਤ ਜਾਣਕਾਰੀ ਦੇਣ ਦੀ ਜੋ ਧਾਰਾ ਉਹ ਵੀ ਲਾਤੀ। ਤਾਂ ਉਹਦੇ 'ਚ ਐਸਡੀਐਮ ਕੋਲੇ ਲਗਾਈ ਜੀ ਉਹਨੂੰ, ਉਹਦੀ ਜ਼ਮਾਨਤ ਹੋ ਗਈ, ਉਹ ਜਦੋਂ ਚਾਹੇ ਆਸਟ੍ਰੇਲੀਆ ਜਾ ਸਕਦੀ ਹੈ। ਤਾਂ ਇੱਥੇ ਇਹ ਵੀ ਆਪਾਂ ਗੱਲ ਕਹਿਣ ਵਾਲੀ ਹੈ ਕਿ ਤੁਸੀਂ ਦੇਖੋ ਸਾਡੇ ਬੰਦੇ ਉਧਰ ਨਿੱਕਾ ਜਿਹਾ ਵੀ ਕ੍ਰਾਈਮ ਕਰਦੇ ਨੇ ਕੋਈ ਬਾਹਰਲੇ ਦੇਸ਼ਾਂ 'ਚ, ਤਾਂ ਉਹ ਜਹਾਜ਼ ਭਰ ਕੇ ਟਰੰਪ ਵਰਗੇ ਜਿਹੜੇ ਹੈਗੇ ਉਹ ਇੱਥੇ ਸੱਟੇ ਜਾਂਦੇ ਆ। ਤਾਂ ਸਾਡੇ ਪੰਜਾਬ 'ਚ ਕੋਈ ਵੀ ਕੁਛ ਕਰ ਜੇ ਉਹ ਉਹਦੇ ਤੇ ਕੋਈ ਕਾਰਵਾਈ ਨਹੀਂ ਗੀ, ਕਿਉਂਕਿ ਸਾਡੇ ਲੋਕਾਂ ਨੂੰ ਉਹਨਾਂ ਤੋਂ ਨੀਵੇਂ ਸਮਝਿਆ ਜਾਂਦਾ ਹੈ। ਤਾਂ ਪੁਲਿਸ ਨੇ ਉਹਨੂੰ ਆਸਟ੍ਰੇਲੀਆ ਦੀ ਸਿਟੀਜ਼ਨ ਹੋਣ ਦੇ ਨਾਤੇ ਇੰਨੀ ਕੁ ਖੁੱਲ੍ਹ ਦਿੱਤੀ ਹੈ ਕਿ ਭਾਈ ਤੇਰਾ ਪਰਚਾ ਜ਼ਰੂਰ ਹੋਇਆ, ਭਾਵੇਂ ਤੂੰ ਅੱਜ ਆਸਟ੍ਰੇਲੀਆ ਜਾ ਵੜਾ, ਭਾਵੇਂ ਤੜਕੇ ਆਸਟ੍ਰੇਲੀਆ ਜਾ ਵੜਾ। ਤਾਂ ਇਹ ਦੇਖੋ ਕਈ ਲੋਕਾਂ ਦੇ ਮਨ 'ਚ ਹੋਣਾ ਕਿ ਬਸ ਇਹ ਤਾਂ ਇੱਥੋਂ ਜੋਗੀ ਰਹਿ ਗਈ, ਪਰ ਨਹੀਂ, ਜਿਹੜੇ ਬਾਹਰਲੇ ਜੰਪ ਵਾਲਾ ਉਹਨਾਂ ਨੂੰ ਇਹ ਵੀ ਰਸੂਖ ਲਾ ਲਓ ਜਾਂ ਕੁਛ ਵੀ ਲਾ ਲਓ, ਐਡੀ ਕੋਈ ਵੱਡੀ ਗੱਲ ਨਹੀਂ ਹੋਈ, ਉਹ ਜਦੋਂ ਮਰਜ਼ੀ ਜਾ ਵੜੂਗੀ। ਅਗਲੀ ਗੱਲ ਜਿਹੜੀ ਇਹ ਕੁੜੀ ਹੈ, ਜੇ ਇਹਦੇ ਪਿਛੋਕੜ ਵੱਲ ਜਾਈਏ ਤਾਂ ਪੰਜਾਬ ਦੇ ਇੱਕ ਨਾਮਵਰ ਕਲਾਕਾਰ, ਅਸੀਂ ਨਾਮ ਨਹੀਂ ਲੈ ਸਕਦੇ, ਉਹਨਾਂ ਨਾਲ ਗਾਉਂਦੀ ਵੀ ਰਹੀ ਹੈ, ਉਹਨਾਂ ਨਾਲ ਗਾਉਂਦੀ ਰਹੀ ਹੈ, ਉਹਨਾਂ ਨਾਲ ਰਿਆਜ਼ ਕਰਦੀ ਰਹੀ ਹੈ। ਤਾਂ ਹੁਣ ਇਹ ਜਿਹੜੀ ਕੁੜੀ ਹੈ ਕਰਮ ਰਜਿੰਦਰ ਕੌਰ ਉਰਫ ਸੋਨੀਆ, ਇਹ ਬਿਲਕੁਲ ਆਪਦੇ ਘਰੇ ਹੈ ਜੀ, ਵਿਆਹ ਉਹਨੇ ਵਧੀਆ ਭੁਗਤਾਇਆ ਆਪਦਾ। ਤਾਂ ਇਹਦੇ ਚੋਂ ਇਹ ਵੀ ਦੇਖੋ ਕਿ ਜਦੋਂ ਅਸੀਂ ਇਹੋ ਜਿਹੀਆਂ ਝੂਠੀਆਂ ਕਹਾਣੀਆਂ ਲੋਕਾਂ ਸਾਹਮਣੇ ਪੇਸ਼ ਕਰ ਦਿੰਦੇ ਹਾਂ ਜਾਂ ਇਹ ਪ੍ਰਸ਼ਾਸਨ ਨੂੰ ਝੂਠੀਆਂ ਕਹਾਣੀਆਂ ਦੱਸਦੇ ਹਾਂ, ਨੰਬਰ ਇੱਕ ਤਾਂ ਪ੍ਰਸ਼ਾਸਨ ਦੀ ਕਿੱਡੀ ਖੱਜਲ ਖੁਆਰੀ ਹੁੰਦੀ ਹੈ, ਨਿਰਦੋਸ਼ੇ ਕੁੱਟੇ ਵੀ ਜਾ ਸਕਦੇ ਹੈ। ਫਿਰ ਅਸੀਂ ਕਹਿੰਦੇ ਹਾਂ ਪੰਜਾਬ 'ਚ ਨਸ਼ਾ ਹੈ, ਜੇ ਨਸ਼ਾ ਛੱਡ ਕੇ ਕੋਈ ਗੇਮਾਂ ਵੱਲ ਆਉਂਦਾ, ਉਹ ਵਾਲੀਬਾਲ ਦੇ ਵਧੀਆ ਖਿਡਾਰੀ ਹੈ, ਹਰ ਜਿੱਥੇ ਵੀ ਮੈਚ ਹੁੰਦੇ ਆ ਉਹ ਵਿਚਾਰੇ ਗਰੀਬ ਬੰਦੇ ਆ, ਉਹ ਪਹੁੰਚਦੇ ਆ ਉਹ ਖਿਡਾਰੀ, ਤਾਂ ਉਹਨੇ ਹੱਥੇ ਕੁੱਟੇ ਜਾਣੇ ਸੀ। ਅਗਲੀ ਗੱਲ, ਤੁਸੀਂ ਜਿਹੜੇ ਬਾਹਰ ਸਾਡੀ ਛਵੀ ਬਣੀ ਹੋਈ ਹੈ ਕਿ ਪੰਜਾਬ ਨਸ਼ਿਆਂ ਨਾਲ ਗ੍ਰਸਤ ਹੈ, ਉਹਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ ਆ ਲੋਕ ਆ ਕੇ ਵੀ ਇਹ ਤਾਂ ਮੰਨੀ ਜਾਣੀ ਹੈ ਗੱਲ। ਫਿਰ ਜੇ ਕੋਈ ਰਾਤ ਨੂੰ ਰਾਤ ਬਰਾਤੇ ਕਿਸੇ ਨਾਲ ਅਸਲ 'ਚ ਇਹ ਘਟਨਾ ਹੁੰਦੀ ਹੋਈ ਤਾਂ ਕੀ ਕੋਈ ਰੁਕੂਗਾ? ਕਿਉਂਕਿ ਅਗਲੇ ਆਪਦੀ ਜ਼ਿੰਮੇਵਾਰੀ ਸਮਝਦਾ ਹੋਇਆ ਰੁਕਣਾ ਚਾਹੂਗਾ, ਪਰ ਕਿਤੇ ਨਾ ਕਿਤੇ ਉਹਦੇ ਮਨ 'ਚ ਇਹੋ ਜਿਹਾ ਡਰ ਆਜੂ ਕਿ ਨਹੀਂ ਬਾਈ ਮੇਰੇ ਤੇ ਕੋਈ ਬਲਾ ਨਾ ਪੈ ਜੇ। ਤਾਂ ਬਿਲਕੁਲ ਜੀ ਇਹ ਘਟਨਾ ਸਰਾਸਰ ਝੂਠੀ ਸੀਗੀ। ਇੱਕ ਕਲਾਕਾਰ ਉਹ ਪੁਰਾਣੇ ਸਮੇਂ 'ਚ ਰਹੀ ਸੀ ਤਾਂ ਕਲਾਕਾਰੀ ਉਹ ਦਿਖਾ ਗਈ। ਤਾਂ ਇਹ ਸਾਰਾ ਜਿਹੜਾ ਵਾਕਿਆ ਹੈ ਉਹ ਤੁਸੀਂ ਦੱਸ ਲਿਆ। ਹੋਰ ਵੀ ਕਈ ਤੱਥ ਇਸ ਕੁੜੀ ਬਾਰੇ ਅਸੀਂ ਆਉਂਦੀਆਂ ਵੀਡੀਓ 'ਚ ਪੇਸ਼ ਕਰਾਂਗੇ।